ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਦੇਖ ਸਕਦੇ ਹੋ ਤੁਸੀਂ ਫੋਰਡ ਛੱਤੀ ਸੌ ਟਰੈਕਟਰ ਖੜਾ ਜੀ। ਕੰਡੀਸ਼ਨ ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ ਪਹਿਲਾਂ, ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਗੋਪੀ ਤੋਂ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਜੀ?
ਵਧੀਆ ਜੀ।
ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਹਾਂਜੀ ਬਾਈ ਜੀ, ਆ ਫੋਰਡ ਛੱਤੀ ਸੌ ਖੜਾ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਇਹ ਉਨਾਨਵੇਂ ਮਾਡਲ ਆ ਜੀ।
ਅੱਛਾ, ਉਨਾਨਵੇਂ ਮਾਡਲ ਆ, ਠੀਕ ਆ ਜੀ।
ਮੂਹਰਲੇ ਟਾਇਰ ਵੀ ਲੋ ਨਵੇਂ ਆ ਜੀ।
ਅੱਛਾ, ਆਹ ਟਾਇਰ ਨਵੇਂ ਆ।
ਹਾਂਜੀ।
ਠੀਕ ਆ ਜੀ।
ਪੱਕੀ ਹਾਰਡ ਵਧੀਆ ਰੋਡ ਜਿਹਨੂੰ ਕਹਿ ਦਿੰਦੇ ਮਗਰਲੇ।
ਅੱਛਾ, ਪੱਕੇ ਟਾਇਰ ਆ ਜੀ, ਠੀਕ ਆ। ਤੇ ਪਿਛਲੇ ਹੈਗੇ ਆ ਜੀ?
ਹੈਗੇ ਆ ਜੀ ਮਗਰਲੇ।
ਠੀਕ ਆ ਜੀ, ਠੀਕ ਆ। ਲਓ ਵੀ ਮਿੱਤਰੋ, ਮਰਾੜ ਮਰੂੜ ਤੇ ਚੈੱਕ।
ਬਹੁਤ ਵਧੀਆ ਜੀ।
ਅੱਛਾ ਜੀ।
ਭਾਵੇਂ ਵਾਹ ਕੇ ਟਰੈਕਟਰ ਦੀ ਤਸੱਲੀ ਕਰਕੇ ਲੈ ਜਾਵੇ, ਕਿਤੋਂ ਗਲਿਆ ਨਹੀਂ, ਕਿਤੋਂ ਵਾਸਤਾ ਨਹੀਂ ਟਰੈਕਟਰ।
ਅੱਛਾ, ਇੰਜਨ ਗੇਅਰ ਦੀ ਗਾਰੰਟੀ ਆ ਫੁੱਲ?
ਗਾਰੰਟੀ।
ਲਓ ਵੀ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ। ਬੈਟਰੀ ਬੂਟਰੀ ਕਿਵੇਂ ਵੀਰੇ ਇਹਦੀ?
ਜਮਾ ਓਕੇ ਆ ਜੀ, ਜਮਾ।
ਓਕੇ ਆ ਕੰਡੀਸ਼ਨ?
ਬਹੁਤ ਵਧੀਆ ਜੀ ਬੈਟਰੀ ਵੀ।
ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਹੋ ਟਰੈਕਟਰ ਬਹੁਤ ਚੰਗੀ ਹਾਲਤ ਦੇ ਵਿੱਚ ਆ ਜੀ ਇਹ। ਤੇ ਇਹ ਡਬਲ ਕਲੱਚ ਹੈ ਵੀਰੇ?
ਨਹੀਂ, ਇਹ ਸਿੰਗਲ ਕਲੱਚ ਹੈ।
ਅੱਛਾ, ਸਿੰਗਲ ਕਲੱਚ ਆ, ਠੀਕ ਆ ਜੀ, ਠੀਕ ਆ। ਤੇ ਜਿਹੜਾ ਪੇਂਟ ਪੂੰਟ ਆ ਬਾਈ ਜੀ, ਟੱਚਿੰਗ ਟੂਚਿੰਗ ਤਾਂ ਨਹੀਂ ਕਿਸੇ ਪਾਸੇ?
ਨਹੀਂ, ਇਹ ਹੋਇਆ ਜੀ, ਰੰਗ ਹੋਇਆ।
ਅੱਛਾ, ਰੰਗ ਹੋਇਆ ਵਾ, ਠੀਕ ਆ ਜੀ। ਲਓ, ਡੰਡਾ ਫੱਟੀ ਨਾਲ ਮਿਲੂਗਾ ਸਾਰਾ ਕੁਝ ਵੀਰੇ। ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਹੋ ਟਰੈਕਟਰ ਤੁਸੀਂ, ਰੈਮ ਰੂਮ ਚੈੱਕ ਕਰ ਸਕਦੇ, ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਆ। ਤੁਹਾਨੂੰ ਰੇਟ ਵੀ ਆਪਾਂ ਬਾਈ ਤੋਂ ਜਾਇਜ਼ ਹੀ ਦਵਾਵਾਂਗੇ। ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ। ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਆ ਇਹ। ਬਾਈ ਗੋਪੀ ਕੋਲੇ ਖੜਾ ਜੀ ਟਰੈਕਟਰ ਤੇ ਲੋਹਾਰੇ ਖੜਾ ਜੀ ਬਾਈ ਕੋਲ। ਦੇਖ ਸਕਦੇ ਕਿਸੇ ਪਾਸੇ ਕੋਈ ਲੀਕੇਜ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ। ਤੇ ਪੰਜਾਬ ਨੰਬਰ ਹੁੰਦੇ ਵੀਰੇ ਗੋਪੀ?
ਪੰਜਾਬ ਨੰਬਰ ਆ ਜੀ।
ਅੱਛਾ ਜੀ, ਤੇ ਕਿੰਨਾ ਉਨਾਨਵੇਂ ਮਾਡਲ ਆ? ਡਿਮਾਂਡ ਦੀ ਜੀ ਗੱਲ ਕਰੀਏ ਵੀਰੇ?
ਇਹਦਾ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਆਪਾਂ ਮੰਗ ਕਰਦੇ ਆ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਏ।
ਹਾਂਜੀ।
ਕਿੰਨੇ ਤੱਕ ਛੱਡੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ?
ਕੋਈ ਨਹੀਂ, ਛੱਡ ਦਾਂਗੇ ਦਸ ਹਜ਼ਾਰ ਰੁਪਏ ਛੱਡ।
ਦਸ ਹਜ਼ਾਰ ਰੁਪਏ। ਲਓ ਵੀ ਮਿੱਤਰ, ਦਸ ਹਜ਼ਾਰ ਰੁਪਏ ਡਿਸਕਾਊਂਟ ਆਹ ਟਰੈਕਟਰ ਵਿੱਚ ਤੁਹਾਨੂੰ ਮਿਲ ਜੂਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਲੈ ਆ ਸਕਦੇ ਹੋ। ਠੀਕ ਆ ਜੀ। ਤੇ ਸੌ ਪਰਸੈਂਟ ਗਾਰੰਟੀ ਹੋ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਕਿਸੇ ਪਾਸੇ ਕੋਈ ਲੀਕ ਨਹੀਂ, ਬੈਟਰੀ ਬੂਟਰੀ ਬਹੁਤ ਚੰਗੀ ਪਈ ਹੈ ਜੀ। ਟਾਇਰ ਵੀ ਤੁਸੀਂ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਬਾਈ ਜੀ ਆ ਸਵਰਾਜ ਖੜਾ ਸੱਤ ਸੌ ਪੈਂਤੀ।
ਇਹ ਹੈਗਾ ਜੀ ਨੱਬੇ ਮਾਡਲ।
ਅੱਛਾ, ਇਹ ਨੱਬੇ ਮਾਡਲ ਆ, ਠੀਕ ਆ ਜੀ।
ਓਰੀਜਨਲ ਟਰੈਕਟਰ ਜੀ ਸਾਰਾ।
ਸਾਰਾ ਓਰੀਜਨਲ ਆ।
ਹਾਂਜੀ, ਰੰਗ ਪੇਂਟ ਵੇਖੋ ਇੰਜਨ ਤੇ ਕਿੰਨਾ ਪਿਆ ਇਹਦੀ।
ਅੱਛਾ, ਦੇਖ ਸਕਦਾ ਮਿੱਤਰੋ, ਸਟਿੱਕਰ ਸਟੁੱਕਰ ਐਨ ਉਵੇਂ ਹੀ ਪਿਆ ਓਰੀਜਨਲ ਹੈ ਨਾ ਬਾਈ?
ਹਾਂਜੀ।
ਉਵੇਂ ਦੇ ਹੀ ਆ ਨਾ ਸਟਿੱਕਰ ਪਹਿਲਾਂ ਵਾਲੇ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਪੇਂਟ ਪੂੰਟ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਗੋਪੀ?
ਮੂਹਰਲੇ ਹੈਗੇ ਅੱਧੇ ਆ ਜੀ।
ਠੀਕ ਆ ਜੀ।
ਮਗਰਲੇ ਪੰਤਾਲੀ ਪੈਸੇ, ਟਾਇਰ ਪੱਕੇ ਗੁੱਡੀਅਰ ਦੇ ਆ।
ਅੱਛਾ, ਪੱਕੇ ਟਾਇਰ ਆ ਆ ਮਿੱਤਰੋ।
ਦਾ ਬਹੁਤ ਸੋਹਣਾ ਪਿਆ ਟਰੈਕਟਰ ਜੀ।
ਲਓ ਵੀ ਮਿੱਤਰੋ, ਦੇਖ ਅੱਛਾ, ਸੈਲਫ ਸਟਾਰਟ ਆ।
ਸਟਾਰਟ ਆ ਜੀ। ਸੈਲਫ ਸਟਾਰਟ ਆ ਜੀ।
ਠੀਕ ਆ ਜੀ, ਗੁੱਡੀਅਰ ਦੇ ਟਾਇਰ ਆ, ਸੈਲਫ ਸਟਾਰਟ ਟਰੈਕਟਰ ਆ, ਦੇਖ ਸਕਦੇ ਹੋ, ਪੱਕੇ ਟਾਇਰ ਆ ਜੀ। ਤੇ ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ।
ਜਿਨ੍ਹਾਂ ਨੇ ਟਰਾਲੀ ਦਾ ਕੰਮ ਲੈਣਾ, ਉਹਨੂੰ ਬਹੁਤ ਵਧੀਆ ਟਰੈਕਟਰ ਹੈ ਜੀ।
ਅੱਛਾ, ਠੀਕ ਆ ਜੀ।
ਇਹ ਕੰਮ ਨੂੰ ਹੱਕ ਨੂੰ ਚੰਗੇ ਆ ਟਰੈਕਟਰ ਇਹ।
ਠੀਕ ਆ ਜੀ, ਠੀਕ ਆ। ਨਹੀਂ ਜਾਨ ਚ ਆ ਟਰੈਕਟਰ ਤਾਂ ਨਾ ਬਈ?
ਹਾਂਜੀ ਹਾਂਜੀ।
ਇੰਜਨ ਗੇਅਰ ਦੀ ਬਈ ਫੁੱਲ ਗਾਰੰਟੀ?
ਬਹੁਤ ਵਧੀਆ ਇੰਜਨ, ਪੂਰਾ ਵੀ ਬਲੋ ਹੈ ਨਹੀਂ ਇਹਦੀ ਇੰਜਨ।
ਲਓ ਵੀ ਮਿੱਤਰੋ, ਪੂਰਾ ਵੀ ਬਲੋ ਟਰੈਕਟਰ ਦੀ ਦੇ ਸਕਦੇ ਹੋ ਤੁਸੀਂ। ਤੇ ਪੰਜਾਬ ਨੰਬਰ ਆ ਵੀਰੇ ਇਹ ਵੀ ਗੋਪੀ?
ਪੰਜਾਬ ਨੰਬਰ ਆ ਜੀ।
ਠੀਕ ਆ ਜੀ। ਤੇ ਕਿੰਨਾ ਮਾਡਲ ਆ ਵੀਰੇ ਇਹ?
ਇਹ ਨੱਬੇ ਮਾਡਲ ਆ ਵੀਰੇ।
ਠੀਕ ਆ ਜੀ।
ਤੇ
ਡਿਮਾਂਡ ਦੀ ਜੇ ਗੱਲ ਕਰੀਏ?
ਇੱਕ ਲੱਖ ਦਸ ਹਜ਼ਾਰ ਰੁਪਈਆ ਆਪਾਂ ਇਹਦੀ ਡਿਮਾਂਡ ਕਰਦੇ ਹਾਂ ਜੀ।
ਠੀਕ ਆ ਜੀ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਦਸ ਹਜ਼ਾਰ ਰੁਪਈਆ ਆਪਾਂ ਹੋਰ ਛੱਡ ਦਾਂਗੇ।
ਠੀਕ ਆ ਜੀ। ਲਓ ਵੀ ਮਿੱਤਰੋ, ਦਸ ਹਜ਼ਾਰ ਰੁਪਏ ਡਿਸਕਾਊਂਟ ਆਹ ਟਰੈਕਟਰ ਦੇ ਵਿੱਚ ਤੁਹਾਨੂੰ ਮਿਲੂਗਾ ਇੱਕ ਲੱਖ।
ਉਹ ਵੀ ਪੰਜਾ ਚੌਕਾ ਕਰ ਦਾਂਗੇ।
ਅੱਛਾ, ਲਓ ਵੀ ਮਿੱਤਰੋ, ਉਹਦੇ ਵਿੱਚ ਵੀ ਪੰਜ ਚੌਕਾ ਹੋ ਜਾਊਗਾ। ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਟਰੈਕਟਰ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ, ਇੰਜਨ ਗੇਅਰ ਦਾ ਬਿਲਕੁਲ ਓਕੇ ਹੋਊਗਾ ਜੇ, ਬੈਟਰੀ ਬੂਟਰੀ ਬਿਲਕੁਲ ਸਾਫ਼ ਪਈ ਹੈ ਜੀ, ਨਵੀਂ ਬੈਟਰੀ ਪਈ ਹੈ ਜੀ।
ਛਤਰੀ ਬੰਪਰ ਸਾਰਾ ਕੁਝ ਲੱਗਾ, ਛਤਰੀ ਬੰਪਰ ਸਾਰਾ ਕੁਝ ਲੱਗਾ। ਆ ਨਿੱਕੇ ਨਿੱਕੇ ਕੰਮ ਇਹ ਸਾਰੇ ਕਢਾਏ ਹੋਏ ਆ, ਦਿਖਾ ਦਿਓ ਇਹਨਾਂ ਨੂੰ। ਆਹ ਸਾਰੇ ਨਿੱਕੇ ਨਿੱਕੇ ਕੰਮ ਜੀ ਇਹਦੇ ਸਭ ਕਢਾਤੇ ਸੀ।
ਅੱਛਾ ਅੱਛਾ ਅੱਛਾ, ਸਾਰੇ ਕੰਮ ਕਢਾਇਆ ਨਿੱਕੇ ਨਿੱਕੇ। ਲਓ ਵੀ ਮਿੱਤਰੋ, ਜਿਹੜੀ ਕਮੀ ਪੇਸ਼ੀ ਸੀ ਬਾਈ ਹੁਣਾਂ ਨੇ ਪੂਰੀ ਕਰਤੀ ਹਨਾ। ਠੀਕ ਆ ਜੀ। ਲਓ ਮਿੱਤਰੋ, ਚੈੱਕ ਕਰ ਸਕਦੇ ਹੋ, ਟਰੈਕਟਰ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਵਾ ਤੇ ਪਿੰਡ ਲੋਹਾਰਾ ਬਾਈ ਦਾ ਨਾਂ ਗੋਪੀ ਆ। ਤੇ ਵੀਰੇ ਨੰਬਰ ਬੋਲੇ ਆਪਣਾ।
ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ ਛਿਆਸੀ ਜੀ।
ਅਠਾਨਵੇਂ ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ, ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ, ਇਹ ਬਾਈ ਦਾ ਨਾਂ ਆ, ਗੋਪੀ ਦਾ ਨੰਬਰ ਆ। ਇਸ ਨੰਬਰ 'ਤੇ ਸਾਰੀ ਜਾਣਕਾਰੀ ਤੁਸੀਂ ਟਰੈਕਟਰਾਂ ਬਾਰੇ ਬਾਕੀ ਬਾਈ ਤੋਂ ਵੀ ਲੈ ਸਕਦੇ ਹੋ।
ਜੇ ਕਿਸੇ ਨੇ ਵਿੱਚ ਕਟਾਉਣਾ ਵੀ ਟਰੈਕਟਰ, ਆਪਾਂ ਕੱਟਾਂਗੇ ਵੀ।
ਅੱਛਾ, ਜੇ ਕਿਸੇ ਨੇ ਕਟਾਉਣਾ।
ਹਾਂਜੀ
ਲਓ ਮਿੱਤਰੋ, ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਵੀ ਹੈ, ਕੱਟ ਵੀ ਲੈਣਗੇ ਬਾਈ ਹੋਣੀ।
ਹਾਂਜੀ
ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਨੰਬਰ 'ਤੇ ਲੈ ਸਕਦੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਤੇ ਅੱਗੇ ਵੀ ਖੜਾ ਜੀ।
ਹਾਂਜੀ ਅੱਗੇ ਆ ਫੋਰ ਆ ਜੀ, ਤਿਰਾਨਵੇਂ ਮਾਡਲ ਆ ਇਹ।
ਅੱਛਾ, ਛੱਤੀ ਸੌ ਫੋਰਡ। ਅੱਛਾ, ਇਹ ਤਰਾਨਵੇਂ ਮਾਡਲ ਆ।
ਹਾਂਜੀ, ਤੇ ਮੂਹਰਲੇ ਟਾਇਰ ਹੈਗੇ ਸੱਤਰ ਪੈਸੇ।
ਠੀਕ ਆ ਜੀ। ਅੱਛਾ, ਸੱਤਰ ਪੈਸੇ ਟਾਇਰ ਆ ਜੀ ਮੂਹਰਲੇ।
ਹਾਂਜੀ, ਮਗਰਲੇ ਪੈਂਹਠ ਪੈਸੇ ਟਾਇਰ ਆ ਜੀ।
ਅੱਛਾ, ਠੀਕ ਆ ਜੀ। ਇਹ ਵੀ ਪੱਕੇ ਟਾਇਰ ਵੀਰੇ ਗੋਪੀ?
ਪੱਕੇ ਟਾਇਰ ਆ ਜੀ, ਐਮ ਆਰ ਐਫ ਦੇ ਟਾਇਰ ਆ, ਦੇਖ ਲਓ।
ਲਓ ਵੀ ਮਿੱਤਰੋ, ਐਮ ਆਰ ਐਫ ਦੇ ਟਾਇਰ ਆ ਵੀ ਦੇਖ ਸਕਦੇ, ਪੱਕੇ ਟਾਇਰ ਆ। ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਰੈਮ ਰੂਮ ਬਹੁਤ ਸਾਫ਼ ਪਿਆ ਨਾ ਵੀਰੇ।
ਓਰੀਜਨਲ ਟਰੈਕਟਰ ਹੈ, ਰੈਮ ਰੂਮ ਬਹੁਤ ਸੋਹਣੇ ਆ ਟਰੈਕਟਰ ਦੇ, ਬਹੁਤ ਜ਼ਿਆਦਾ ਜੀ।
ਠੀਕ ਆ ਜੀ। ਲਓ ਮਿੱਤਰੋ, ਕਿਸੇ ਪਾਸੇ ਵੀ ਜੰਗ ਵਗੈਰਾ ਨਹੀਂ ਲੱਗਿਆ, ਲੀਕ ਸੀਕ ਤਾਂ ਨਹੀਂ ਕਿਸੇ ਪਾਸੇ?
ਮੈਂ ਨਾ ਕਿਤੋਂ ਵੀ ਨਹੀਂ ਬਈ, ਓਰੀਜਨਲ ਟਰੈਕਟਰ ਆ ਜੀ।
ਲਓ ਮਿੱਤਰ, ਬਾਕੀ ਜੇ ਆਪਾਂ,
ਸੀਟ ਤੱਕ ਸਾਰਾ ਕੁਝ ਨਵਾਂ ਪਿਆ ਵੇਖੋ ਸਾਹਿਬ।
ਠੀਕ ਆ ਜੀ, ਮੇਨ ਜੇ ਆਪਾਂ ਵੀਰੇ ਗੋਪੀ ਇੰਜਨ ਗੇਅਰ ਦੀ ਗੱਲ ਕਰੀਏ।
ਬਹੁਤ ਵਧੀਆ ਵੀਰੇ, ਇਹ ਚਾਲੀ ਪੰਤਾਲੀ ਕਿੱਲੇ ਬੰਦੇ ਕੋਲੇ ਪੈਲੀ ਦੇ ਸੀ ਜਿੰਨਾਂ ਕੋਲੋਂ ਇਹ ਟਰੈਕਟਰ ਆਇਆ।
ਅੱਛਾ, ਜਿੰਨਾ ਕੋਲੋਂ ਇਹ ਟਰੈਕਟਰ ਆਇਆ ਚਾਲੀ ਪੰਤਾਲੀ ਕਿੱਲੇ ਸੀਗੇ।
ਪੂਰਾ ਕੰਮ, ਹਾਂਜੀ, ਪੂਰਾ ਕਿੱਲੇ ਹੀ ਉਹਨਾਂ ਨੇ ਲਿਆਂਦਾ ਹੁਣ ਫੋਰ ਵੀਲ।
ਠੀਕ ਆ ਜੀ। ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ,
ਠੀਕ ਆ ਠੀਕ ਆ।
ਟਰੈਕਟਰ ਸਾਰੇ ਪਾਸੇ ਤੁਸੀਂ ਵੇਖ ਲਿਆ ਹੁਣ, ਕਿੰਨਾ ਸੋਹਣਾ ਟਰੈਕਟਰ ਪਿਆ, ਓਰੀਜਨਲ ਟਰੈਕਟਰ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਵੀਰੇ, ਦੇ ਸਕਦੇ ਹੋ।
ਬਾਕੀ ਟਾਇਰ ਐਮ ਆਰ ਐਫ ਦੇ ਆ, ਟਾਇਰ ਬਹੁਤ ਪਏ ਆ ਟਰੈਕਟਰ ਦੇ।
ਹਾਂ, ਟਾਇਰ ਵੀ ਚੰਗੇ ਪਏ ਆ ਹਨਾ।
ਮਗਰਾਡਾ ਮਗਰੋਡਾ ਦੇ ਓਰੀਜਨਲ ਆ ਸਾਰਾ, ਮਗਰਾੜ ਮਗਰੋੜ ਆ।
ਅੱਛਾ, ਸਾਰਾ ਓਰੀਜਨਲ ਆ।
ਹਾਂਜੀ, ਨਵੀਂ ਸੀਟ ਆ, ਕਿਤੋਂ ਐ ਗਲਿਆ ਪਲਿਆ ਨਹੀਂ ਟਰੈਕਟਰ।
ਠੀਕ ਆ ਜੀ। ਨਵੀਂ ਸ਼ੀਟ ਆ ਮਿੱਤਰੋ, ਕਿਸੇ ਪਾਸੇ ਵੀ ਗਲੇ ਬਲੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਜਿੱਥੇ ਮਰਜ਼ੀ ਇਹਨੂੰ ਤੁੰਨੀ ਫਿਰੇ ਬੰਦਾ, ਹਜੇ ਵੀ ਪੂਰਾ ਕੰਮ ਦਿੰਦਾ ਟਰੈਕਟਰ। ਇੰਜਨ ਗੇਅਰ ਪੂਰਾ ਵਧੀਆ ਟਰੈਕਟਰ ਦਾ, ਭੋਰਾ ਬਲੋ ਨਹੀਂ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਇਹ ਵੀ ਪੰਜਾਬ ਨੰਬਰ ਹੈ ਨਾ ਵੀਰੇ?
ਇਹ ਵੀ ਪੰਜਾਬ ਨੰਬਰ ਆ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਹੋ, ਟਰੈਕਟਰ ਚੰਗੀ ਹਾਲਤ ਵਿੱਚ ਆ। ਚਾਲੀ ਪੰਤਾਲੀ ਕਿੱਲੇ ਸੀ ਬਾਈ ਹੁਣ ਕੋਲ ਜਿਨ੍ਹਾਂ ਨੇ ਟਰੈਕਟਰ ਲਿਆਂਦਾ ਉਹਨਾਂ ਤੋਂ। ਤੇ ਦੇਖ ਸਕਦੇ ਹੋ, ਟਰੈਕਟਰ ਬਹੁਤ ਚੰਗੀ ਹਾਲਤ ਵਿੱਚ, ਸਾਰਾ ਓਰੀਜਨਲ ਟਰੈਕਟਰ ਆ ਜੀ ਇਹ। ਤੇ ਜੇ ਵੀਰੇ ਇਹਦੀ ਡਿਮਾਂਡ ਦੀ ਗੱਲ ਕਰੀਏ ਗੋਪੀ?
ਇਹਦਾ ਵੀਰੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਆਪਾਂ ਡਿਮਾਂਡ ਕਰਦੇ ਹਾਂ।
ਠੀਕ ਆ ਜੀ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਆਪਾਂ ਨੂੰ ਦਸ ਪੰਦਰਾਂ ਹਜ਼ਾਰ ਰੁਪਈਆ ਛੋੜ ਵੀ ਕਰਾਂਗੇ, ਹੋਰ ਖੁਸ਼ ਕਰਕੇ ਤੋਰਾਂਗੇ ਵੀਰ।
ਠੀਕ ਆ ਜੀ, ਲਓ।
ਹੋਰ ਦੱਸੋ, ਇਹਦੇ ਵਿੱਚ ਕੋਈ ਪਾਉਣਾ ਵੀ ਚਾਹੁੰਦਾ ਪੁਰਾਣਾ ਟਰੈਕਟਰ, ਆਪਾਂ ਉਹ ਵੀ ਕੱਟਣ ਨੂੰ ਤਿਆਰ ਆ।
ਠੀਕ ਹੈ ਜੀ, ਠੀਕ ਆ। ਲਓ ਮਿੱਤਰੋ, ਦਸ। ਅੱਛਾ, ਜਿਹੜਾ ਪੁਰਾਣਾ ਟਰੈਕਟਰ ਵਿੱਚ ਪਾਉਣਾ ਚਾਹੁੰਦਾ ਉਹ ਵੀ ਕੱਟਣ ਨੂੰ ਤਿਆਰ ਆ।
ਹਾਂਜੀ, ਕੱਟਾਂਗੇ।
ਲਓ ਮਿੱਤਰੋ, ਆਹ ਦੇਖ ਸਕਦੇ ਹੋ ਤੁਸੀਂ ਟਰੈਕਟਰ, ਬਾਈ ਹੁਣ ਕਹਿੰਦੇ ਕੱਟ ਵੀ ਲਾਵਾਂਗੇ ਜੇ ਕਿਸੇ ਕੋਲ ਪੁਰਾਣਾ ਟਰੈਕਟਰ ਖੜਾ, ਦੇ ਸਕਦੇ ਹੋ ਤੁਸੀਂ। ਤੇ ਬਾਕੀ ਡਿਮਾਂਡ ਤੁਹਾਨੂੰ ਦੱਸ ਹੀ ਦਿੱਤੀ ਆ ਜੀ। ਇਹ ਦਸ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਆਹ ਟਰੈਕਟਰ ਵਿੱਚ ਵੀ ਤੁਹਾਨੂੰ ਮਿਲ ਜੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊ। ਕਿੰਨਾ ਮਾਡਲ ਦੱਸਿਆ ਸੀ ਵੀਰੇ?
ਇਹ ਤਰਾਨਵੇਂ।
ਤਰਾਨਵੇਂ ਮਾਡਲ ਹੈ। ਠੀਕ ਆ ਜੀ। ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ ਤੇ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਚੁੱਕੇ। ਟਰੈਕਟਰ ਬਹੁਤ ਚੰਗੇ ਹੁੰਦੇ ਬਾਈ ਗੋਪੀ ਹੋਣਾਂ ਕੋਲ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਜਾਇਜ਼ ਰੇਟਾਂ ਤੇ ਟਰੈਕਟਰ ਹੁੰਦੇ ਜੀ। ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਨੰਬਰ ਤੇ ਲੈ ਸਕਦੇ ਹੋ। ਧੰਨਵਾਦ ਜੀ।